या यात्रा हम जा रहे हैं।
अरे, सवारी वाली है यात्रा, थोड़ा सवारी होती है।
सवारी नहीं भैया, सब
ਤੇ ਤੜਕੇ ਕਰੀਬ ਸਵਾ ਪੰਜ ਵਜੇ ਇੱਕ ਵੱਡਾ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਵਿੱਚ ਕਿ ਇੱਕ ਬੱਸ ਦੀ ਦੁੱਧ ਨਾਲ ਭਰੇ ਕੈਂਟਰ ਨਾਲ ਟੱਕਰ ਹੋ ਗਈ ਹੈ, ਜਿਸ ਵਿੱਚ ਕਿ ਅਠਾਰਾਂ ਲੋਕਾਂ ਦੀ ਮੌਤ ਹੋ ਗਈ, ਜਦਕਿ ਵੀਹ ਦੇ ਕਰੀਬ ਲੋਕ ਜ਼ਖਮੀ ਹੋ ਗਏ ਨੇ। ਤੇ ਉੱਥੇ ਹੀ ਇਸ ਹਾਦਸੇ ਦੀਆਂ ਭਿਆਨਕ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਬੱਸ ਦਾ ਇੱਕ ਪਾਸਾ ਪੂਰੀ ਤਰ੍ਹਾਂ ਟੁੱਟ ਗਿਆ ਹੈ, ਬੱਸ ਦੇ ਪਰਖੱਚੇ ਉੱਡ ਗਏ ਨੇ।
या यात्रा हम जा रहे हैं।
अरे, सवारी वाली है यात्रा, थोड़ा सवारी होती है।
सवारी नहीं भैया, सब खाए पिए वाला सब।
तो खाए पीए वाला भैया ना, बिहार से जाते वहाँ से पंजाब से।
जाओ, खाने पीने वाला मत जाओ, घर जाओ यार, सड़क नहीं नजर आएगा।
दो दिन हटा।
भाई, ये एम्बुलेंस का कौन है? एम्बुलेंस में कौन?
लेने गया, लेने गया, बंदा उठाने गया है।
अरे, इसको जो है ना, इस पे इस पे कर देते, स्ट्रेचर खाली हो जाता, दूसरा भी ले आते।
नहीं, जिसने लेकर गया डबल स्टेशन है, डबल है, डबल उसमें लेने गए दूसरा में।
डबल नहीं है ये।
और डबल है भाई, एक लेने निकल के गए, एक लेकर लेने गए हैं।
इधर आया था वो तुम्हारा वाला ही था।
हाँ हाँ हाँ, वो इस गाड़ी के अंदर लगा दिया है।
ਉਧਰ ਟੱਕਰ ਤੋਂ ਬਾਅਦ ਲੋਕਾਂ ਦੀ ਭਾਰੀ ਭੀੜ ਮੌਕੇ ਤੇ ਇਕੱਠੀ ਹੋ ਗਈ। ਸਵਾਰੀਆਂ ਨੂੰ ਅਤੇ ਮ੍ਰਿਤਕਾਂ ਨੂੰ ਬੱਸ ਵਿੱਚੋਂ ਬਾਹਰ ਕੱਢਿਆ ਗਿਆ, ਜਦਕਿ ਜ਼ਖਮੀਆਂ ਨੂੰ ਪ੍ਰਸ਼ਾਸਨ ਦੀ ਮਦਦ ਦੇ ਨਾਲ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਇਹ ਬੱਸ ਬਿਹਾਰ ਦੇ ਸ਼ਿਵਾਨ ਤੋਂ ਦਿੱਲੀ ਜਾ ਰਹੀ ਸੀ ਅਤੇ ਰਸਤੇ ਵਿੱਚ ਇਸ ਦੀ ਟੱਕਰ ਦੁੱਧ ਦੇ ਟੈਂਕਰ ਨਾਲ ਹੋ ਗਈ। ਕਿਹਾ ਜਾ ਰਿਹਾ ਹੈ ਕਿ ਬੱਸ ਬੇਹੱਦ ਤੇਜ਼ ਰਫ਼ਤਾਰ ਸੀ ਅਤੇ ਦੁੱਧ ਦੇ ਟੈਂਕਰ ਨਾਲ ਟਕਰਾ ਗਈ, ਜਿਸ ਕਾਰਨ ਇਹ ਪੂਰਾ ਭਿਆਨਕ ਹਾਦਸਾ ਵਾਪਰਿਆ, ਜਿਸ ਵਿੱਚ ਕਿ ਹੁਣ ਤੱਕ ਅਠਾਰਾਂ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਵੀਹ ਲੋਕ ਗੰਭੀਰ ਜ਼ਖਮੀ ਦੱਸੇ ਗਏ ਨੇ।
या यात्रा हम जा रहे हैं।
अरे, सवारी वाली है यात्रा, थोड़ा सवारी होती है।
सवारी नहीं भैया, सब खाए पिए वाला सब।
तो खाए पीए वाला भैया ना, बिहार से जाते वहाँ से पंजाब से।
जाओ, खाने पीने वाला मत जाओ, घर जाओ यार, सड़क नहीं नजर आएगा।
ਤੇ ਹਾਦਸਾ ਇੰਨਾ ਭਿਆਨਕ ਸੀ ਕਿ ਬੱਸ ਵਿਚਾਲੇ ਤੋਂ ਟੁੱਟ ਗਈ। ਬੱਸ ਦੇ ਇੱਕ ਸਾਈਡ ਦੇ ਪੂਰੀ ਤਰ੍ਹਾਂ ਪਰਖਚੇ ਉੱਡ ਗਏ। ਉੱਥੇ ਹੀ ਸੂਚਨਾ ਮਿਲਦੇ ਹੀ ਮੌਕੇ ਤੇ ਡੀਐਮ ਅਤੇ ਐਸਪੀ ਪਹੁੰਚੇ, ਜਦਕਿ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਇਹ ਬੱਸ ਬਿਹਾਰ ਦੇ ਸਿਵਾਨ ਤੋਂ ਦਿੱਲੀ ਆ ਰਹੀ ਸੀ ਅਤੇ ਜਿਵੇਂ ਹੀ ਇਹ ਬੱਸ ਸਵੇਰੇ ਕਰੀਬ ਸਵਾ ਪੰਜ ਵਜੇ ਆਗਰਾ ਲਖਨਊ ਐਕਸਪ੍ਰੈਸਵੇ ਤੇ ਪਹੁੰਚੀ ਤਾਂ ਇਸ ਨਾਲ ਭਿਆਨਕ ਹਾਦਸਾ ਵਾਪਰ ਗਿਆ, ਜਿਸ ਕਾਰਨ ਅਠਾਰਾਂ ਲੋਕਾਂ ਦੀ ਮੌਤ ਹੋ ਗਈ। ਇਹ ਬੱਸ ਡਬਲ ਡੈਕਰ ਸੀ, ਜੋ ਕਿ ਪੂਰੀ ਤਰ੍ਹਾਂ ਨਾਲ ਸਵਾਰੀਆਂ ਨਾਲ ਖਚਾ-ਖਚ ਭਰੀ ਹੋਈ ਸੀ। ਇਸ ਦੌਰਾਨ ਦੁੱਧ ਦੇ ਟੈਂਕਰ ਨਾਲ ਇਸ ਦੀ ਟੱਕਰ ਹੋ ਗਈ। ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਡੀਐਮ, ਐਸਪੀ ਅਤੇ ਹੋਰ ਪੁਲਿਸ ਟੀਮਾਂ ਪਹੁੰਚੀਆਂ, ਜਿਨ੍ਹਾਂ ਵੱਲੋਂ ਕਿ ਜ਼ਖਮੀਆਂ ਨੂੰ ਬੱਸ ਚੋਂ ਬਾਹਰ ਕੱਢਿਆ ਗਿਆ ਅਤੇ ਇਲਾਜ ਲਈ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। Bureau report, Central Punjab T V.